ਲਓ ਜੀ, ਆਪਾਂ ਜਿਹੜਾ ਬੇਕਾਰ ਕਰਕੇ ਸਿੱਟਿਆ ਪਿਆ ਸੀਗਾ ਆਪਣਾ ਖਰਗੋਸ਼, ਆਪਾਂ ਉਹਨੂੰ ਕਲਰ ਕਰਕੇ ਤੇ ਬਹੁਤ ਸੁੰਦਰ ਬਣਾ ਲਿਆ। ਤੇ ਆਪਾਂ ਇਹਨੂੰ ਗਮਲੇ ਦੀ ਤਰ੍ਹਾਂ ਵਰਤਾਂਗੇ। ਇਹਦੇ ਵਿੱਚ ਆਪਾਂ ਇੱਕ ਬੂਟਾ ਵੀ ਲਾ ਦਿੱਤਾ ਜਿਹੜਾ ਰੈੱਡ ਫੁੱਲ ਕੱਢੂਗਾ। ਤੇ ਥੋੜੀ ਜਿਹੀ ਮਿਹਨਤ ਨਾਲ ਤੁਸੀਂ ਚੀਜ਼ ਨੂੰ ਬਹੁਤ ਸੁੰਦਰ ਬਣਾ ਸਕਦੇ ਹੋ। ਜਿਹੜੀ ਬੇਕਾਰ ਚੀਜ਼ ਆ, ਉਹ ਵੀ ਸੁੰਦਰ ਬਣ ਕੇ ਤਿਆਰ ਹੋਊਗੀ। ਦੇਖੋ, ਨਾਲੇ ਆਪਾਂ ਇਹ ਗਮਲੇ ਦੀ ਤਰ੍ਹਾਂ ਵਰਤਾਂਗੇ, ਨਾਲੇ ਆਪਣਾ ਸੋਹਣਾ ਲੱਗੂਗਾ। ਤੇ ਤੁਸੀਂ ਵੀ ਬਣਾ ਸਕਦੇ ਹੋ, ਬਸ ਥੋੜੀ ਜਿਹੀ ਮਿਹਨਤ ਹੈ। ਥੋੜੀ ਜਿਹੀ ਮਿਹਨਤ ਕਰਕੇ ਆਪਾਂ ਚੀਜ਼ ਨੂੰ ਬਹੁਤ ਵਧੀਆ ਬਣਾ ਸਕਦੇ ਹਾਂ। ਦੇਖੋ, ਹਜੇ ਤਾਂ ਇਹ ਆਪਾਂ ਅੱਜ ਹੀ ਬੂਟਾ ਲਾਇਆ ਤੇ ਜਦੋਂ ਚੱਲ ਪਿਆ ਇਹ ਬਹੁਤ ਸਾਰਾ ਭਰ ਜੂਗਾ ਉੱਤੋਂ ਬੂਟਾ। ਤੇ ਇਹ ਥੋੜਾ ਹੀ ਪਾਣੀ ਭਾਲਦਾ, ਇਸ ਕਰਕੇ ਆਪਾਂ ਇਹੀ ਲਾਇਆ ਇਹਦੇ ਵਿੱਚ। ਤੇ ਵਧੀਆ ਫੁੱਲ ਕੱਢਦਾ ਰੈੱਡ ਕਲਰ ਦੇ। ਤੇ ਜਦੋਂ ਇਹ ਫੁੱਲ ਕੱਢਣ ਲੱਗ ਗਿਆ ਸੀ, ਉਦੋਂ ਵੀ ਤੁਹਾਨੂੰ ਇਹ ਬੂਟਾ ਦਿਖਾਵਾਂਗੇ। ਤੇ ਇਹ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਚਲੋ ਜੀ, ਆਪਾਂ ਜਦੋਂ ਇਹਨੇ ਫੁੱਲ ਕੱਢ ਲਏ ਫਿਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹ ਪੁਰਾਣੀਆਂ ਚੀਜ਼ਾਂ ਨੂੰ ਤੁਸੀਂ ਥੋੜੀ ਜਿਹੀ ਮਿਹਨਤ ਕਰਕੇ ਨਵੀਆਂ ਬਣਾ ਸਕਦੇ ਹੋ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਆਪ ਸਭ ਦਾ YouTube channel ਤੇ ਸਵਾਗਤ ਹੈ। ਇਹ ਆਪਣੇ ਨਾ ਖਰਗੋਸ਼ ਸੀਗਾ ਬਹੁਤ ਟਾਈਮ ਦਾ, ਤੇ ਇਹ ਮੇਰਾ ਬੇਟਾ ਛੋਟਾ ਜਿਹਾ ਸੀ ਜਦੋਂ ਲਿਆਂਦਾ ਸੀ, ਤੇ ਇਹਦੇ ਗੱਲਾ ਸੀਗਾ। ਇਹ ਥੋੜਾ ਜਿਹਾ ਮੈਂ ਇਹਦਾ ਵੀ ਕਰਦ ਨਾਲ ਤੇ ਵੱਡਾ ਕਰ ਲਿਆ ਬਾਹਰ। ਇਹ ਤਾਂ ਪੈਸੇ ਪਾਉਣ ਵਾਸਤੇ ਸੀਗਾ ਛੋਟਾ ਜਿਹਾ। ਤੇ ਇਹਦਾ ਇਹ ਰੈੱਡ ਕਲਰ ਦਾ ਸੀਗਾ ਤੇ ਇਹਦਾ ਸਾਰਾ ਕਲਰ ਲਹਿ ਗਿਆ ਤੇ ਬੇਕਾਰ ਹੀ ਸਿੱਟਿਆ ਪਿਆ ਸੀ। ਅੱਜ ਮੈਂ ਸੋਚਿਆ ਵੀ ਇਹਦਾ ਵੀ ਕੁਛ ਬਣਾ ਲੈਂਦੇ ਹਾਂ, ਤੇ ਇਹਦੇ ਖਾਤਰ ਆਪਾਂ ਨੇ ਇਹ ਲਿਆ ਕਲਰ ਚਿੱਟਾ, ਤੇ ਆਪਾਂ ਚਿੱਟਾ ਕਲਰ ਕਰਾਂਗੇ। ਜੇ ਆਪਾਂ ਨੂੰ ਇਹਦੀ ਦੋ ਕੋਟ ਦੀ ਲੋੜ ਪਈ ਤਾਂ ਆਪਾਂ ਦੋ ਕਰਾਂਗੇ, ਨਹੀਂ ਜੇ ਇੱਕ ਨਾਲ ਹੀ ਸਰ ਗਿਆ ਤਾਂ ਆਪਾਂ ਇੱਕ ਇੱਕ ਹੀ ਕਰਾਂਗੇ। ਤੇ ਇਹਨੂੰ ਆਪਾਂ ਸਾਰੇ ਨੂੰ ਇਸੇ ਤਰ੍ਹਾਂ ਕਰ ਲੈਂਦੇ ਕਲਰ। ਲਓ ਜੀ, ਆਪਾਂ ਇੱਕ ਕੋਟ ਕਰ ਲਿਆ ਇਹਨੂੰ, ਤੇ ਇਹਨੂੰ ਆਪਾਂ ਸੁੱਕਣ ਖਾਤਰ ਰੱਖਦੇ ਹਾਂ।
ਤੇ ਹੁਣ ਆਪਾਂ ਇਹ ਆਪਣੇ ਕੋਲ ਕੰਚ ਦਾ ਗਲਾਸ ਹੈ, ਇਹ ਆਪਣੇ ਕੋਲ ਇੱਕੋ ਹੀ ਰਹਿ ਗਿਆ ਸੀ ਤੇ ਇਸ ਕਰਕੇ ਇਹ ਕਿਸੇ ਕੰਮ ਨਹੀਂ ਸੀਗਾ। ਤੇ ਆਪਾਂ ਇਹਨੂੰ ਵੀ ਇਹ ਚਿੱਟਾ ਹੀ ਕੋਟ ਕਰਦੇ ਹਾਂ, ਇਹਦਾ ਵੀ ਆਪਾਂ ਕੁਛ ਬਣਾਵਾਂਗੇ। ਇਹ 'ਤੇ ਵੀ ਆਪਾਂ ਨੂੰ ਦੋ ਕੋਟ ਦੀ ਜ਼ਰੂਰਤ ਪਈ ਤਾਂ ਆਪਾਂ ਦੋ ਕਰਾਂਗੇ, ਜੇ ਇੱਕ ਦੀ ਸਰ ਗਿਆ ਤਾਂ ਆਪਾਂ ਇੱਕ ਹੀ ਕਰ ਲਾਂਗੇ। ਲਓ ਜੀ, ਆਪਾਂ ਇਹਨੂੰ ਵੀ ਇੱਕ ਕੋਟ ਕਰ ਲਿਆ। ਇਹਨੂੰ ਵੀ ਆਪਾਂ ਸੁੱਕਣ ਲਈ ਰੱਖ ਦਿੰਨੇ। ਇਹ ਆਪਣਾ ਸੁੱਕ ਗਿਆ। ਹੁਣ ਆਪਾਂ ਇਹਨੂੰ ਵੀ ਦੂਜਾ ਕੋਟ ਕਰ ਲੈਂਦੇ ਹਾਂ, ਸੋਹਣਾ ਬਣ ਜਾਊਗਾ ਇਹ। ਇਸੇ ਤਰੀਕੇ ਨਾਲ ਆਪਾਂ ਇਹਦਾ ਕੋਟ ਕਰ ਦਿੰਨੇ ਇੱਕ।
ਇਹ ਤੁਹਾਨੂੰ ਅਸੀਂ ਫਿਰ ਦਿਖਾਵਾਂਗੇ ਵੀ ਇਹਦਾ ਕੀ ਬਣਾਉਣੇ ਆਪਾਂ। ਲਓ ਜੀ, ਆਪਾਂ ਇਹਤੇ ਦੂਜਾ ਕੋਟ ਕਰ ਲਿਆ। ਹੁਣ ਆਪਾਂ ਇਹਨੂੰ ਸੁੱਕਣ ਦਿੰਨੇ ਆ। ਜਦੋਂ ਇਹ ਸੁੱਕ ਗਿਆ, ਫਿਰ ਆਪਾਂ ਇਹ 'ਤੇ ਹੋਰ ਕਰਾਂਗੇ ਇਹਦਾ। ਚਲੋ ਜੀ, ਜਦੋਂ ਆਪਾਂ ਸੁੱਕ ਗਿਆ, ਇਹ 'ਤੇ ਵੀ ਕੋਟ ਕਰਾਂਗੇ। ਹਜੇ ਗਿੱਲਾ। ਬਸ ਆਪਾਂ ਇਹ 'ਤੇ ਵੀ ਕੋਟ ਕਰ ਲੈਂਦੇ, ਹਜੇ ਗਿੱਲਾ ਲਹਿੰਦਾ, ਦੁਬਾਰਾ ਕਰਾਂਗੇ ਫਿਰ। ਆਪਣੇ ਕੋਲੇ ਕਾਲਾ ਕਲਰ ਤਾਂ ਹੈ ਨਹੀਂ, ਇਹ ਆਪਣਾ ਨੀਲਾ ਕਲਰ ਹੈ। ਥੋੜ੍ਹੀਆਂ ਜਿਹੀਆਂ ਆਪਾਂ ਮੁੱਛਾਂ ਜਿਹੀਆਂ ਲਾ ਤੀਆਂ। ਥੋੜ੍ਹਾ ਜਿਹਾ ਆਪਾਂ ਗੋਲਡਨ ਕਲਰ ਹੈ ਇਹ ਆਪਾਂ।
ਇਕੱਲਾ ਚਿੱਟਾ ਵੀ ਰੱਖ ਸਕਦੇ। ਇੱਥੇ ਆਪਾਂ ਥੋੜ੍ਹਾ ਚਿੱਟਾ ਮਾਰਦੇ। ਲਓ ਜੀ, ਆਪਣਾ ਇਹ ਤਿਆਰ ਹੋ ਗਿਆ। ਇਹ ਸੁੱਕ ਜਾਣ ਤੇ ਫਿਰ ਆਪਾਂ ਅੱਗੇ ਇਹਦਾ ਬਣਾਉਣੇ ਆ ਵੀ ਕੀ ਬਣਾਵਾਂਗੇ, ਤੁਹਾਨੂੰ ਦੱਸਦੇ। ਲਓ ਜੀ, ਆਪਣਾ ਕਲਰ ਸੁੱਕ ਗਿਆ। ਇਹਦੇ ਵਿੱਚ ਆਪਾਂ ਮਿੱਟੀ ਪਾਉਂਦੇ ਆ। ਇਹਦੇ ਵਿੱਚ ਆਪਾਂ ਇਹ ਬੂਟਾ ਲਾਵਾਂਗੇ, ਇਹ ਵਾਲਾ। ਇਹ ਸਾਡੇ ਘਰੇ ਹੀ ਲੱਗੇ ਹੋਏ ਆ। ਇਹਦੇ ਵਿੱਚ ਆਪਾਂ ਮਿੱਟੀ ਪਾਉਂਦੇ ਆ।
ਇਹ ਆਪਣਾ ਵਾਧੂ ਕਰਕੇ ਸਿੱਟਿਆ ਪਿਆ ਸੀ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਉਂਦੇ ਹਾਂ। ਇਹ ਆਪਾਂ ਪਾਣੀ ਲੈਤਾ। ਇਹ ਜਦੋਂ ਫੁੱਲ ਕੱਢੂਗਾ, ਆਪਾਂ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਇਹਦੀ ਆਪਾਂ ਸਾਰੀ ਮਿੱਟੀ ਝਾੜ ਲਈ ਹੈ। ਇਹਦੀਆਂ ਜੜ੍ਹਾਂ ਹੀ ਰਹਿ ਗਈਆਂ ਬਸ। ਦੇਖੋ ਜੀ, ਇਸੇ ਤਰ੍ਹਾਂ ਜੇ ਕੋਈ ਬੇਕਾਰ ਚੀਜ਼ ਪਈ ਹੈ, ਉਸ ਨੂੰ ਤੁਸੀਂ ਸੁੰਦਰ ਬਣਾ ਸਕਦੇ ਹੋ। ਇਹਦੇ ਵਿੱਚ ਫੁੱਲ ਵੀ ਨਿਕਲਣਗੇ। ਜਦੋਂ ਫੁੱਲ ਨਿਕਲਣਗੇ, ਉਦੋਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ। ਇਹ ਆਪਣਾ ਬੇਕਾਰ ਸਿੱਟਿਆ ਪਿਆ ਸੀ। ਥੋੜ੍ਹੀ ਜਿਹੀ ਮਿਹਨਤ ਨਾਲ ਇਹ ਬਹੁਤ ਸੋਹਣਾ, ਨਾ ਤਾਂ ਬੂਟਾ ਲੱਗ ਗਿਆ ਇਹਦੇ ਵਿੱਚ, ਬਹੁਤ ਸੋਹਣਾ ਬਣ ਗਿਆ ਇਹ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਜੇ ਤੁਹਾਨੂੰ ਵੀਡੀਓ ਪਸੰਦ ਆਵੇ, ਸ਼ੇਅਰ ਤੇ ਲਾਈਕ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਨੂੰ ਇਸ ਤਰੀਕੇ ਨਾਲ ਧਰ ਕੇ ਦਿਖਾਉਣੇ ਆ ਤੇ ਰੰਗ ਬਰੰਗੇ 'ਚ ਦਿਸ ਨਹੀਂ ਰਿਹਾ ਸੀ ਕੁਛ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।